ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਈ ਸਹਾਇ। ਠੀਕਰ ਫੋਰ ਦਿੱਲੀ ਸਿਰ ਪ੍ਰਭੁ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਐਸੇ ਸਤਿਗੁਰੂ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ ਦੇ ਪਾਵਨ ਪਵਿੱਤਰ ਸ਼ਹਾਦਤ 350 ਸਾਲ ਗੁਰਪੁਰਬ ਨੂੰ ਸਮਰਪਿਤ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਵਲਇਓ। ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਜੀ ਦੀ ਬਿਹਾਰ ਦੀ ਧਰਤੀ ਤੋਂ ਜਾਗਰਤੀ ਯਾਤਰਾ ਬਿਹਾਰ ਸਰਕਾਰ ਨਿਤੀਸ਼ ਕੁਮਾਰ ਜੀ ਦੇ ਸੰਪੂਰਨਤਮ ਸਹਿਯੋਗ ਦੇ ਨਾਲ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਜੀ ਦੇ ਪ੍ਰਧਾਨ ਸਰਦਾਰ ਜਗਜੋਤ ਸਿੰਘ ਜੀ ਦੇ ਉਪਰਾਲਾ ਅਤੇ ਉਦਮ ਦਾ ਸਦਕਾ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਜੀ ਤੋਂ ਜੋ ਜਾਗਰਤੀ ਯਾਤਰਾ 17 ਸਤੰਬਰ ਨੂੰ ਕੱਢੀ ਗਈ ਸੀ, ਉਹ ਪੜਾਅ ਦਰ ਪੜਾਅ ਕਰਦਿਆਂ ਬਿਹਾਰ ਤੋਂ ਝਾਰਖੰਡ, ਝਾਰਖੰਡ ਤੋਂ ਉੜੀਸਾ, ਉੜੀਸਾ ਤੋਂ ਬੰਗਾਲ ਅਤੇ ਯੂਪੀ ਹੁੰਦੇ ਹੋਏ ਪਟਨਾ ਪੰਜਾਬ ਦੀ ਧਰਤੀ ਤੇ ਕੱਲ 27 ਅਕਤੂਬਰ ਨੂੰ ਉੱਥੇ ਜਾ ਕਰਕੇ ਜਿੱਥੇ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਵਨ ਪਵਿੱਤਰ ਨਗਰੀ ਹੈ, ਇਹ ਪਾਵਨ ਪਵਿੱਤਰ ਜੋ ਜਾਗਰਤੀ ਯਾਤਰਾ ਪ੍ਰਾਰੰਭ ਹੋਈ ਸੀ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਪਵਿੱਤਰ ਗੁਰਦੁਆਰਾ ਗੁਰੂ ਕਾ ਬਾਗ, ਜਿੱਥੇ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਤੇ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਮਿਲਾਪ ਹੋਇਆ ਸੀ ਅਤੇ ਜਾ ਕਰਕੇ ਪੰਜਾਬ ਦੀ ਧਰਤੀ ਸੀਸਗੰਜ ਵਿਖੇ, ਅਨੰਦਪੁਰ ਸਾਹਿਬ ਵਿਖੇ, ਜਿੱਥੇ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਛੋੜਾ ਆ, ਮੁੜ ਕੇ ਕਦੇ ਮਿਲਾਪ ਨਹੀਂ ਹੋਇਆ। ਸੋ ਉਸ ਸਥਾਨ ਤੇ ਜਾ ਕਰਕੇ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹਾਦਤ ਨੂੰ ਸਮਰਪਿਤ ਜੋ ਜਾਗਰਤਾ ਯਾਤਰਾ ਪ੍ਰਾਰੰਭ ਹੋਈ ਸੀ, ਉੱਥੇ ਜਾ ਕਰਕੇ ਸਮਾਪਨ ਹੋਈ ਹੈ। ਅੱਜ ਬਹੁਤ ਹੀ ਭਵਯ ਰੂਪ ਦੇ ਵਿੱਚ ਜਾਗਰਤੀ ਯਾਤਰਾ ਜੋ ਹੈ ਸਮਾਪਤੀ ਹੋਈ ਹੈ। ਆ ਕਰਕੇ ਹਵਾਈ ਅੱਡੇ ਇੱਥੇ ਪਟਨਾ ਸਾਹਿਬ ਜੀ ਦੀ ਸਮੁੱਚੀ ਸਾਧ ਸੰਗਤ ਅਤੇ ਪ੍ਰਬੰਧਕ ਕਮੇਟੀ ਅਤੇ ਸਮੂਹ ਸੇਵਾਦਾਰ ਇੱਥੇ ਆਏ ਨਾ, ਸਾਰਿਆਂ ਨੇ ਬਹੁਤ ਹੀ ਸਵਾਗਤ ਕੀਤੀ ਹੈ। ਸੋ ਬਿਹਾਰ ਸਰਕਾਰ ਦੇ ਅਤੇ ਜਿਤਨੇ ਵੀ ਪ੍ਰਸ਼ਾਸਨ ਹੈ, ਸਾਰਿਆਂ ਦਾ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਜੀ ਦੇ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।